ਇੱਕ ਦਿਨ ਸਾਡੇ ਵਾਲਾ ਜੀਤਾ ਵਿਹੜੇ 'ਚ ਮੰਜੇ ਤੇ ਬੈਠਾ ਰੋਟੀ ਖਾਈ ਜਾਵੇ, ਉਧਰੋਂ ਆ ਗਈ ਨੇਰੀ। ਨੇਰੀ ਨੇ ਸਾਡੇ ਵਾਲਾ ਜੀਤਾ ਮਾਰਿਆ ਚੱਕ ਕੇ ਕੋਠੇ ਤੇ। ਘਰੇ ਕੋਈ ਪੌੜੀ ਵੀ ਹੈ ਨਹੀਂ, ਵਿਪਤਾ ਪੈ ਗਈ ਵੀ ਜੀਤੇ ਨੂੰ ਥੱਲੇ ਕਿਵੇਂ ਲਾਈਏ। ਸਾਡੇ ਵਾਲੇ ਭਮੀਰੀ ਨੇ ਲਾਇਆ ਦਿਮਾਗ, ਕਹਿੰਦਾ
ਐਂ ਕਰ, ਐ ਚ ਮਾਰ ਛਾਲ।
ਦਰ ਫਿੱਟੇ ਮੂੰਹ ਤੇਰੇ, ਓਏ ਥੱਲੇ ਡਿੱਗ ਕੇ ਮੇਰੀ ਲੱਤ ਟੁੱਟ ਜੂ, ਕੋਈ ਹੋਰ ਹੀਲਾ ਕਰ। ਸਾਡੇ ਵਾਲੇ ਭਮੀਰੀ ਨੇ ਫੇਰ ਲਾਇਆ ਦਿਮਾਗ।
ਐਂ ਕਰੋ, ਟੂਪਾਂ ਲੈ ਕੇ ਆਓ।
ਟੂਪਾਂ ਲਿਆਂਦੀਆਂ ਭਾਈ, ਭਰ ਕੇ ਟੂਪਾਂ 'ਚ ਹਵਾ, ਸਾਰੇ ਵਿਹੜੇ 'ਚ ਟੂਪਾਂ ਵਿਛਾ ਕੇ ਜੀਤੇ ਨੂੰ ਕਿਹਾ, ਜੀਤਿਆ ਮਾਰ ਛਾਲ। ਜੀਤੇ ਨੇ ਮਾਰੀ ਛਾਲ, ਟੂਪਾਂ ਤੇ ਬੁੜਕ ਕੇ ਜੀਤਾ ਫਿਰ ਕੋਠੇ ਤੇ। ਭਮੀਰੀ ਨੇ ਫਿਰ ਲਾਇਆ ਦਿਮਾਗ, ਕਹਿੰਦਾ ਐਂ ਕਰੋ, ਸਲੋਸ਼ਨ ਲੈ ਕੇ ਆਓ। ਮਲ ਕੇ ਸਾਰੀਆਂ ਟੂਪਾਂ ਤੇ ਸਲੋਸ਼ਨ, ਜੀਤੇ ਨੂੰ ਕਿਹਾ, ਜੀਤਿਆ ਮਾਰ ਛਾਲ। ਜੀਤੇ ਨੇ ਮਾਰੀ ਛਾਲ, ਚਾਦਰਾ ਚਿਪਕ ਗਿਆ ਟੂਪਾਂ ਨਾਲ, ਜੀਤਾ ਕੱਲੇ ਕੱਛੇ 'ਚ ਫੇਰ ਕੋਠੇ ਤੇ। ਹੁਣ ਚਾਦਰਾ ਟੂਪਾਂ ਨਾਲ ਚਿਪਕਿਆ ਪਿਆ ਤੇ ਜੀਤਾ ਸਾਡਾ ਕੋਠੇ ਤੇ ਬੈਠਾ ਹੈ।